ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਹੈ ਜੀ ਆਪ ਜੀਆਂ ਦੇ ਦਰ ਕਰਦੇ ਸੇਵਕ ਪਰਿਵਾਰ, ਬੜਿਆਲ ਪਰਿਵਾਰ ਵੱਲੋਂ ਪਾਤਸ਼ਾਹ ਜੀ ਇਸ ਵੇਲੇ ਆਪ ਜੀ ਨੇ ਕਿਰਪਾ ਕੀਤੀ ਹੈ, ਘੋੜਾ ਬਖਸ਼ਿਆ ਹੈ ਪਾਤਸ਼ਾਹ ਜੀ।
ਅੱਜ ਏਜੇ ਤਿੰਦਰ ਫਾਰਮ ਤੇ New Entry ਹੋਈ ਆ ਵੀ। ਬੜਾ ਖੂਬਸੂਰਤ ਬਛੇਰਾ ਲਿਆਂਦਾ ਬਾਈ ਨੇ ਆਪਦੇ ਹੀ ਘੋੜੇ ਦਾ। ਨਾਂ ਰੱਖਿਆ ਬ੍ਰਹਮਾ। ਲਿਆ ਕਿੱਥੋਂ ਆ? ਸਾਹਿਬ ਸਟੱਡ ਫਾਰਮ ਤੋਂ, ਬਾਈ ਕਸ਼ਮੀਰ ਤੋਂ। ਬਹੁਤ ਸ਼ੌਂਕ ਆ ਬਾਈ ਨੂੰ ਘੋੜਿਆਂ ਦਾ। ਬਾਈ ਦੇ ਫਾਰਮ ਦੇ ਤਕਰੀਬਨ ਮੈਂ ਜਿੰਨੇ ਵੀ ਜਾਨਵਰ ਦੇਖੇ ਨੇ, ਸਾਰੇ ਬਹੁਤ ਚੰਗੇ ਨੇ। ਇਹਦੀ ਮਾਂ ਵੀ ਦਰੋਣੇ ਘੋੜੇ ਦੀ ਬੱਚੀ ਆ ਤੇ DNA approved ਆ, ਤੇ ਇਹ ਵਛੇਰਾ ਮਾਂ ਤੇ ਪਿਓ ਵਾਲੇ ਦੋਵੇਂ ਪਾਸਿਓਂ DNA approved ਆ ਜੀ। ਬਾਕੀ ਖੂਬਸੂਰਤੀ ਵਛੇਰੇ ਤੁਸੀਂ ਦੇਖ ਹੀ ਰਹੇ ਹੋ। ਕੰਨਾਂ ਦਾ ਬਹੁਤ ਸ਼ੌਕੀਨ ਆ ਤੇ ਪ੍ਰੋਪਰ ਮਾਰਕਿੰਗ ਆ, ਮੱਥੇ ਪਟਾ ਤੇ ਦੋ ਪੈਰ ਚਿੱਟੇ। ਧੌਣ ਦਾ ਬਹੁਤ ਚੰਗਾ। ਬਾਈ ਕਹਿੰਦਾ ਇਸ ਵਾਰ ਸ਼ੋਆਂ ਦੇ ਵਿੱਚ ਆਪਾਂ ਇਸ ਵਛੇਰੇ ਨੂੰ ਤਿਆਰ ਕਰਕੇ ਲਾਵਾਂਗੇ। ਤੇ ਬਾਕੀ ਜਿੰਨੇ ਵੀ ਬਾਈ ਦੇ ਸੱਜਣ ਬੇਲੀ ਤੇ ਡਾਕਟਰ ਸੰਦੀਪ ਜੀ ਤੇ ਬਾਕੀ ਹੋਰ ਸਾਰੇ ਸੱਜਣ ਬੇਲੀ, ਯਾਰ ਰਿਸ਼ਤੇਦਾਰ ਉਸ ਮੌਕੇ ਤੇ ਪਹੁੰਚੇ। ਬਾਈ ਕਸ਼ਮੀਰ ਨੇ ਬਹੁਤ ਹੀ ਪ੍ਰੇਮ ਨਾਲ ਇਹ ਵਛੇਰਾ ਦਿੱਤਾ। ਇਹ ਵਛੇਰੇ ਨੂੰ ਬਾਈ ਕਹਿੰਦਾ ਵੀ ਮੰਗਦੇ ਬਹੁਤ ਬੰਦੇ ਸੀ, ਕਿਉਂਕਿ ਚੰਗੀ ਚੀਜ਼ ਦੀ ਹਰ ਇੱਕ ਬੰਦੇ ਨੂੰ ਖਿੱਚ ਹੁੰਦੀ ਆ। ਤੇ ਇਹ ਵਛੇਰਾ ਆਪਦੇ ਆਪ 'ਚ ਦੱਸਦਾ ਮਿੱਤਰੋ, ਅਜੇ ਬੱਚਾ ਹੀ ਆ, 2.5 ਸਾਲ ਉਮਰ ਆ ਤੇ ਉੱਪਰਲੇ ਦੰਦਾਂ ਦੀਆਂ ਅਜੇ ਇਹਨੇ ਟੋਪੀਆਂ ਹੀ ਲਾਈਆਂ ਨੇ। ਹੁਣ ਤੱਕ ਇਹ ਕਿਸੇ ਵੀ ਘੋੜੀ ਤੇ ਬਾਈ ਕਸ਼ਮੀਰ ਨੇ ਨਹੀਂ ਛੱਡਿਆ। ਤੇ ਵਛੇਰੇ ਦੇ ਵਿੱਚ ਅਜੇ ਬਚਪਨ ਆ ਬਹੁਤ ਜ਼ਿਆਦਾ, ਅਜੇ ਇਹਨੂੰ ਪੂਰਾ ਜਿਵੇਂ ਘੋੜੇ ਖੜਦੇ ਨੇ ਬਣ ਕੇ ਉਵੇਂ ਪਤਾ ਨਹੀਂ। ਜਦੋਂ ਹੌਲੀ ਹੌਲੀ ਇਹ ਘੋੜੀਆਂ ਤੇ ਛੱਡਿਆ ਜਾਣਾ, ਘੋੜਿਆਂ ਵਾਲੇ 'ਚ ਹੰਕਾਰ ਆਉਣਾ, ਤਾਂ ਇਹਦਾ ਆਪਾਂ ਨੂੰ ਰੂਪ ਹੋਰ ਹੀ ਦੇਖਣ ਨੂੰ ਮਿਲਣਾ। ਤੇ ਇੱਕ ਇਸ ਵਛੇਰੇ ਦਾ ਮੈਨੂੰ ਜਿਹੜਾ ਬਹੁਤ ਚੰਗਾ ਗੁਣ ਲੱਗਿਆ, ਲੋਡਿੰਗ ਤੇ ਅਨਲੋਡਿੰਗ ਦੇ ਟਾਈਮ ਇਹ ਟ੍ਰੇਲਰ ਦੇ ਵਿੱਚ ਚੜ੍ਹਿਆ ਤੇ ਉਤਰਿਆ ਐਵੇਂ ਜਿਵੇਂ ਕਾਫੀ ਵਾਰ ਇਸ ਨੇ ਸਫ਼ਰ ਕੀਤਾ ਹੋਵੇ। ਪਰ ਇਹ ਵਛੇਰਾ ਬਾਹਲਾ ਕਦੇ ਕਿਤੇ ਗਿਆ ਆਇਆ ਨਹੀਂ, ਜਿਸ ਦਿਨ ਦਾ ਜੰਮਿਆ ਬਾਈ ਕਸ਼ਮੀਰ ਦੇ ਫਾਰਮ ਤੇ ਹੀ ਰਿਹਾ। ਤੇ ਅੱਜ ਪਹਿਲੀ ਵਾਰ ਇਹ ਚੱਲਿਆ ਆਪਦੇ ਨਵੇਂ ਘਰ, ਆਪਦੇ ਪਿਓ ਕੋਲੇ। ਇਹਦੇ ਪਿਓ ਦੀ ਡਿਟੇਲ ਵੈਸੇ ਤਾਂ ਬਾਈ ਵੀ ਦੇਊਗਾ, ਤੇ ਬਾਕੀ ਕਈ ਸੱਜਣ ਤਾਂ ਜਾਣਦੇ ਹੋਣੇ, ਕਿਉਂਕਿ ਕਈ ਵੀਡੀਓ ਆਪਾਂ ਨੇ ਕੀਤੀਆਂ ਨੇ ਸੂਰਿਆਵੰਸ਼ ਦੀਆਂ। ਸੂਰਿਆਵੰਸ਼ ਠਾਕਰ ਘੋੜੇ ਦਾ ਬੱਚਾ। ਤੇ ਆ ਹੁਣ ਆਪਾਂ ਪਹੁੰਚ ਗਏ ਪਿੰਡ ਢੰਡਿਆਲੇ ਏਜੇ ਤਿੰਦਰ ਸਟੱਡ ਫਾਰਮ ਤੇ। ਬਾਈ ਨੇ ਫਾਰਮ ਬਹੁਤ ਸੋਹਣਾ ਬਣਾ ਲਿਆ ਹੁਣ, ਤੇ ਘੋੜੇ ਵੀ ਬਾਈ ਕੋਲ ਸੁੱਖ ਨਾਲ ਚਾਰ ਤੋਂ ਪੰਜ ਘੋੜੇ ਖੜੇ ਆ ਇਸ ਟਾਈਮ। ਨੁਕਰਾ ਵੀ ਬਹੁਤ ਚੋਟੀ ਦਾ ਤੁਹਾਨੂੰ ਦਿਖਾਉਣਾ, ਇੱਕ ਤੁਹਾਨੂੰ ਝਲਕੀ ਮੈਂ ਬਾਈ ਦੇ ਫਾਰਮ ਤੇ ਪਵਾ ਦਾਂ। ਹਰ ਇੱਕ ਤਰ੍ਹਾਂ ਦਾ ਪੰਛੀ ਤੇ ਜਾਨਵਰ ਬਾਈ ਨੇ ਰੱਖਿਆ ਹੋਇਆ। ਬੱਤਖਾਂ ਬਹੁਤ ਸੋਹਣੀਆਂ ਨੇ ਬਾਈ ਨੇ, ਬੱਕਰੇ, ਮੁਰਗੇ, ਚਕੋਰਾਂ, ਸਾਰਾ ਕੁਝ ਰੱਖਿਆ ਹੋਇਆ, ਕਿਉਂਕਿ ਇਹ ਸਾਰੀ ਗੱਲ ਸ਼ੌਂਕ ਦੀ ਹੁੰਦੀ ਹੈ ਮਿੱਤਰੋ। ਬਾਈ ਦੇ ਪਰਿਵਾਰ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ, ਪਰਿਵਾਰ ਦਾ ਸਾਥ ਬਹੁਤ ਜ਼ਿਆਦਾ ਆ, ਤੇ ਇਸ ਕਰਕੇ ਬਾਈ ਨੇ ਇੰਨੇ ਚੰਗੇ ਜਾਨਵਰ ਆਪਦੇ ਫਾਰਮ ਤੇ ਜਿਹੜੇ ਉਹ ਇਕੱਠੇ ਕੀਤੇ ਹੋਏ ਆ। ਆਜੋ ਹੁਣ ਆਪਣੀ ਸਿੱਖ ਮਰਿਆਦਾ ਅਨੁਸਾਰ ਗਿਆਨੀ ਜੀ ਅਰਦਾਸ ਬੇਨਤੀ ਕਰਨਗੇ, ਕਿਉਂਕਿ ਜਦੋਂ ਵੀ ਨਵਾਂ ਘੋੜਾ ਆਉਂਦਾ ਤਾਂ ਅਕਾਲ ਪੁਰਖ ਅੱਗੇ ਅਰਦਾਸ ਜ਼ਰੂਰ ਕੀਤੀ ਜਾਂਦੀ ਹੈ।
ਸਹਿਤ ਅਰਦਾਸ ਬੇਨਤੀ ਜੋਦੜੀ ਹੈ ਜੀ ਆਪ ਜੀਆਂ ਦੇ ਦਰ ਕਰਦੇ ਸੇਵਕ ਪਰਿਵਾਰ, ਬੜਿਆਲ ਪਰਿਵਾਰ ਵੱਲੋਂ ਪਾਤਸ਼ਾਹ ਜੀ ਇਸ ਵੇਲੇ ਆਪ ਜੀ ਨੇ ਕਿਰਪਾ ਕੀਤੀ ਹੈ, ਘੋੜਾ ਬਖਸ਼ਿਆ ਹੈ ਪਾਤਸ਼ਾਹ ਜੀ। ਉਹ ਘੋੜਾ ਲੈ ਕਰਕੇ ਪਹੁੰਚੇ ਹਨ। ਆਪ ਜੀਆਂ ਨੇ ਕਿਰਪਾ ਕਰਨੀ ਪਾਤਸ਼ਾਹ ਜੀ, ਉਹ ਪਰਿਵਾਰ ਦੇ ਆਸ ਮਨੋਰਥ ਪੂਰੇ ਕਰਨੇ ਪਾਤਸ਼ਾਹ ਜੀ, ਉਹ ਅਗਾਂਹ ਤੋਂ ਵੀ ਵਾਧਾ ਬਖਸ਼ਿਸ਼ ਕਰਨਾ ਪਾਤਸ਼ਾਹ ਜੀ।
ਆਜੋ ਮਿੱਤਰੋ, ਹੁਣ ਤੁਹਾਨੂੰ ਬਾਈ ਦਾ ਮੈਂ ਫਾਰਮ ਵੀ ਦਿਖਾਉਣਾ ਤੇ ਬਾਕੀ ਦੇ ਘੋੜੇ ਦਿਖਾਉਣਾ। ਤੇ ਵਛੇਰਾ ਆਪਦੇ ਕਮਰੇ 'ਚ ਐਂਟਰ ਹੋ ਚੁੱਕਿਆ ਤੇ ਇਸ ਵਛੇਰੇ ਦਾ ਕਮਰਾ ਬਿਲਕੁਲ ਇਹਦੇ ਪਿਓ ਵਾਲੇ ਕਮਰੇ ਦੇ ਨਾਲ ਦਿੱਤਾ ਗਿਆ। ਤੇ ਇੱਕ ਮੈਂ ਪਿਓ ਪੁੱਤ ਦੀ ਸਿਫਤ ਇਹ ਦੇਖੀ ਵੀ ਇੱਕ ਦੂਜੇ ਨਾਲ ਬਿਲਕੁਲ ਵੀ ਕੋਈ ਅਗਰੈਸ਼ਨ ਜਾਂ ਗੁੱਸਾ ਨਹੀਂ ਦਿਖਾਇਆ ਇਹਨਾਂ ਨੇ। ਆਜੋ ਹੁਣ ਬਾਈ ਤਿੰਦਰ ਨਾਲ ਆਪਾਂ ਗੱਲਬਾਤ ਕਰਦੇ ਹਾਂ, ਦਿਖਾਉਂਦੇ ਹਾਂ ਉਹਨਾਂ ਦੇ ਜਾਨਵਰ ਤੁਹਾਨੂੰ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਅੱਜ ਤੁਹਾਨੂੰ ਖੁਸ਼ਖਬਰੀ ਦੇਣੀ ਆ। ਅੱਜ ਏਜੇ ਤਿੰਦਰ ਸਟੱਡ ਫਾਰਮ ਤੇ ਵਛੇਰਾ ਲੈ ਕੇ ਆਏ ਆ ਆਪਾਂ, ਤੇ ਵਛੇਰਾ ਬੜਾ ਸੋਹਣਾ, ਇਹਦੀ ਪ੍ਰੋਪਰ ਤੁਹਾਨੂੰ ਡਿਟੇਲ ਵੀ ਦੇਵਾਂਗੇ। ਤੇ ਬਾਈ, ਕਿੰਨਾ ਟਾਈਮ ਹੋ ਗਿਆ ਸੀ ਵਛੇਰੇ ਪਿੱਛੇ ਲੱਗਿਆ ਨੂੰ ਤਿੰਦਰ ਬਾਈ?
ਬਾਈ ਇਹ 3 ਮਹੀਨੇ ਦਾ ਸੀ ਜੀ।
ਅੱਛਾ ਜੀ, ਜਦ ਇਹਦੇ ਮਗਰ ਲੱਗਿਆ ਜੀ।
ਹਾਂ, ਇਹ ਜੋ ਕਹਿ ਨਹੀਂ ਦਿੰਦੇ ਕਹਾਵਤ ਜਿਹੜੀ ਵੀ ਜਿੱਦਣ ਆਉਣਾ ਉਦਣ ਹੀ ਘਰ ਆਉਣਾ।
ਹਾਂ,
3 ਮਹੀਨੇ ਤੋਂ ਸੀ ਬਾਈ ਜਦੋਂ ਤੱਕ ਮੈਂ ਦੇਖਦਾ ਆਉਣਾ ਤੇ ਉਦੋਂ ਤੋਂ।
ਠੀਕ ਆ ਬਾਈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਤੁਹਾਡਾ, ਸਵਾਗਤ ਭੁੱਲ ਗਏ ਸੀ।
ਬਾਈ ਧੰਨਵਾਦ ਬਹੁਤ ਬਹੁਤ ਮੇਰਾ ਭਰਾ, ਤੁਸੀਂ ਸਾਡੇ ਇੱਕ ਬੋਲ ਤੇ ਜਿਹੜਾ ਤੁਹਾਨੂੰ ਵੀ ਚੰਗਾ ਖੱਜਲ ਕੀਤਾ, ਪਹੁੰਚੇ ਤੁਸੀਂ ਸਾਡੇ ਕੋਲ।
ਠੀਕ ਹੈ ਬਾਈ, thank you ਵੀਰੇ, thank you. ਬਿਲਕੁਲ ਬਾਈ, ਬਸ਼ੇਰਾ ਵਾਕਈ ਚੰਗਾ ਬਾਈ।
ਹਾਂਜੀ ਹਾਂਜੀ,
ਅਜੇ ਆਪਣੇ ਤੋਂ ਸ਼ਾਰਟ ਨਹੀਂ ਲੈ ਗਿਆ ਕਿਉਂਕਿ ਰਾਤ ਆਪਾਂ ਬਾਹਲੇ ਲੇਟ ਹੋ ਗਏ। ਸਵੇਰ ਦਾ ਅੱਜ ਮਿੱਤਰੋ ਮੀਂਹ ਬਹੁਤ ਪੈ ਰਿਹਾ, ਪੂਰਾ ਆਨੰਦ ਬੰਨਿਆ ਪਿਆ। ਜਦੋਂ ਦਾ ਬਸ਼ੇਰਾ ਆਇਆ, ਮਤਲਬ ਵੀ ਪ੍ਰਮਾਤਮਾ ਵੀ ਖੁਸ਼ ਹੋ ਗਿਆ ਬਾਈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰੇ,
ਹਾਂ, ਤੇ ਇਹਦੀ ਆਪਾਂ ਬਲੱਡ ਲਾਈਨ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਸਾਰੀ ਡਿਟੇਲ ਦਿੰਦੇ ਹਾਂ। ਤੇ ਇਹਦਾ ਪਿਓ ਵੀ ਮੈਂ ਦੱਸਦਾ ਵੀ ਇਸੇ ਫਾਰਮ ਤੇ ਆ, ਤੇ ਆਪਦੇ ਪਿਓ ਤੋਂ ਵੀ ਵੱਧ ਕੇ ਅੱਗੇ ਬਾਈ ਤਿਆਰ ਹੋਊਗਾ ਬੱਚਾ ਇਹ ਜੀ।
ਬਿਲਕੁਲ ਬਿਲਕੁਲ ਵੀਰੇ।
ਠੀਕ ਆ ਬਾਈ।
3 ਮਹੀਨੇ ਦਾ ਸੀ ਉਦੋਂ ਕਸ਼ਮੀਰ ਭਾਈ ਨਾਲ ਨਵੇਂ ਨਵੇਂ ਜੁੜੇ ਸੀ ਆਪਾਂ ਨਵੇਂ ਸ਼ਹਿਰ ਤੋਂ, ਵੀ ਇੰਨਾ ਜ਼ਿਆਦਾ ਮਿਲ ਵਰਤ ਨਹੀਂ ਸੀ ਉਦੋਂ।
ਅੱਛਾ ਬਾਈ,
ਥੋੜ੍ਹੀ ਜਿਹੀ ਕਸਰ ਤੇ ਲੱਖ ਕੁ ਰੁਪਏ ਦੀ ਕਸਰ ਤੇ ਰਹਿ ਗਿਆ ਸੀ। ਠੀਕ ਆ ਜੀ।
ਅੱਛਾ ਬਾਈ,
ਉਸ ਤੋਂ ਬਾਅਦ ਇਹਦਾ ਇੱਕ ਅਗਲੇ ਸੂਏ ਦਾ ਇਹਦਾ ਭਰਾ ਸੀ, ਉਦੋਂ ਵੀ ਭਾਜੀ ਨਾਲ ਚੰਗਾ ਪਿਆਰ ਹੋ ਗਿਆ।
ਹਾਂ ਹਾਂ,
ਉਹ ਵੀ ਭਰਾ ਇਹਦਾ ਵੀ 45 ਦਿਨ ਦੇ ਦਾ ਸੌਦਾ ਕਰ ਲਿਆ ਸੀ, 4 ਮਹੀਨੇ ਲੈਂਦਾ, ਉਹ ਵੀ ਆਪਣੇ ਫਾਰਮ ਤੇ ਹੀ ਆ।
ਅੱਛਾ ਵੀਰੇ, ਹਾਂ ਹਾਂ,
ਉਹ ਇਸ ਲਈ ਤੇ 14 ਕੁ ਮਹੀਨੇ ਦਾ ਹੋ ਗਿਆ ਬਸ਼ੇਰਾ ਜੀ ਉਹ। ਉਹ ਵੀ ਬਹੁਤ ਚੰਗਾ ਇਹਦੇ ਵਾਂਗੂ ਬਣ ਰਿਹਾ ਜੀ।
ਅੱਛਾ ਵੀਰੇ, ਠੀਕ ਆ ਬਾਈ,
ਹਾਂਜੀ ਹਾਂਜੀ। ਇਹਦੀ ਮਾਂ ਨੇ 63 ਇੰਚ ਦੀ ਆ, 12.5 ਤੋਂ 63 ਦੇ ਵਿੱਚ ਵਿੱਚ ਆ, ਔਨ ਸਕੇਲ ਵਾਟਰ ਸਕੇਲ ਵਾਲੀ, ਪਰ ਪ੍ਰੋਡਿਊਸ ਬਹੁਤ ਚੰਗਾ ਕਰਨ ਦੀ ਵੀਰੇ, ਬਹੁਤ ਜ਼ਿਆਦਾ ਚੰਗਾ ਪ੍ਰੋਡਿਊਸ।
ਠੀਕ ਆ, ਠੀਕ ਆ ਬਾਈ, ਬਿਲਕੁਲ ਬਾਈ। ਤੇ ਇਸ ਫਾਰਮ ਦੀ ਮੈਨੂੰ ਇੱਕ ਖਾਸੀਅਤ ਆ, ਮੈਂ ਤੁਹਾਨੂੰ ਦੱਸਦਾ ਨਾ ਵੀ ਹਰ ਇੱਕ ਜਾਨਵਰ ਦਾ DNA ਮਿਲੂਗਾ ਤੁਹਾਨੂੰ ਇੱਥੇ। ਨਹੀਂ ਅਕਸਰ ਲੋਕ ਬਾਈ 7-8 ਪੀੜ੍ਹੀਆਂ ਤਾਂ ਵਰਬਲੀ ਗਿਣਾ ਦਿੰਦੇ ਆ, ਮੂੰਹ ਜ਼ਬਾਨੀ ਹਨਾ ਵੀ, ਪਰ DNA ਨਹੀਂ ਹੁੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
DNA officially ਆ ਜਿਹੜੀ ਚੀਜ਼ ਆਪਾਂ ਨੂੰ ਜ਼ਰੂਰੀ ਹੁੰਦੀ ਵੀ ਹਾਂ ਡਾਕੂਮੈਂਟਰੀ ਆਪਣੇ ਕੋਲ ਹੈ।
ਬਿਲਕੁਲ ਬਿਲਕੁਲ ਵੀਰੇ।
ਇਹਦੀ ਮਾਂ ਦਾ ਵੀ DNA ਹੋਇਆ ਹੋਇਆ ਤੁਸੀਂ ਦਿਖਾਈ।
ਇਹਦਾ DNA ਆਪਾਂ ਤਾਂ ਹੀ ਨਹੀਂ ਕਰਾਇਆ ਸੀ, ਪੇ ਦਾ ਹੈਗਾ ਸੀ, ਮਾਂ ਦਾ DNA ਕਰਾਤਾ, ਉਹਦਾ ਕੱਲ੍ਹ ਹੀ ਪਾਸਵਰਡ ਘਰ ਆ ਗਿਆ।
ਹੂੰ ਹੂੰ ਜੀ,
ਤੇ ਹੁਣ ਇਹਦਾ DNA ਕਰਾਵਾਂਗੇ। ਇਹਦੇ DNA ਤੇ ਮਾਂ ਦਾ ਵੀ ਨਾਮ ਚੜੂਗਾ, ਪੇ ਦਾ ਨਾਮ ਵੀ ਚੜੂਗਾ।
ਠੀਕ ਆ ਬਾਈ।
ਬਾਕੀ ਵੀ ਆਪਣੇ ਕੋਲ ਜਿੰਨੇ ਪਿਛਲੇ ਤਕਰੀਬਨ ਲਗਭਗ ਸਾਰਿਆਂ ਦੇ ਮਾਂ ਦਾ ਵੀ ਪੇ ਦਾ DNA ਹੋਇਆ ਹੋਊਗਾ ਜੀ।
ਇਹਦੀਆਂ ਵੀ ਤਕਰੀਬਨ 4 ਪੀੜ੍ਹੀਆਂ ਮੰਨੋ ਪਿਓ ਵਾਲੇ ਪਾਸੇ ਰਜਿਸਟਰਡ ਨੇ ਬਾਈ। ਇਹ ਆਪ ਰਜਿਸਟਰਡ ਹੋ ਗਿਆ, ਸੂਰਯਵੰਸ਼ ਹੋ ਗਿਆ ਜੀ, ਤੇ ਮਦਰ ਤੇ ਠਾਕੁਰ ਵੀ ਰਜਿਸਟਰਡ ਆ ਤੇ ਕਾਂਟਾ ਵੀ ਰਜਿਸਟਰਡ ਆ ਬਾਈ।
ਬਿਲਕੁਲ ਪ੍ਰੋਪਰ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਮਦਰ ਵੀ ਰਜਿਸਟਰਡ ਹੈ ਜੀ। ਹਾਂ ਬਿਲਕੁਲ ਜੀ, ਕਾਂਟਾ ਵੀ ਰਜਿਸਟਰਡ ਜੀ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਾਈ।
ਹਾਂਜੀ ਵੀਰੇ, ਕੱਦ ਔਨ ਸਕੇਲ ਤੁਹਾਨੂੰ ਦਿਖਾ ਕੇ ਹਟਿਆ ਮੈਂ, ਫੀਤਾ ਲਾਇਆ ਵੀ 66 ਇੰਚ ਜਿਹੜਾ ਆ ਜੀ ਪੂਰਾ ਕਰ ਗਿਆ।
ਤੇ ਹੁਣ ਕੱਦ ਕਿੰਨਾ ਕਰ ਗਿਆ ਬਾਈ? ਠੀਕ, ਹਾਂ, ਠੀਕ ਆ, ਠੀਕ ਆ ਬਾਈ।
ਤੇ ਮਹਾਰਾਜ ਕਿਰਪਾ ਕਰਨ ਵੀ ਤਕਰੀਬਨ 4 ਮਹੀਨੇ ਤੋਂ ਇਹਨੇ ਕੱਦ ਨਹੀਂ ਕੀਤਾ ਜੀ, 5 ਤੋਂ ਕਰੂਗਾ ਜੀ, 2 ਇੰਚ 3 ਇੰਚ ਦਾ ਕੱਦ ਜ਼ਰੂਰ ਕਰੂਗਾ ਜੀ।
ਅੱਛਾ ਬਾਈ, ਕਰੂਗਾ। ਠੀਕ ਆ ਬਾਈ। ਬਾਕੀ ਬਈ ਇਹ ਅੰਦਾਜ਼ਾ ਨਾ ਲਾ ਲਿਓ ਵੀ ਘੋੜਾ ਬਸ਼ੇਰਾ ਅੱਗੇ ਛੋਟਾ ਲੱਗੇਗਾ, ਕਿਉਂਕਿ ਬਾਈ ਦਾ ਵੀ ਕੱਦ ਬਹੁਤ ਜ਼ਿਆਦਾ ਆ।
ਹਾਂ, 66 ਇੰਚ ਦਾ ਜੀ। ਇੱਕ ਕਮਰਾ ਵੀ ਨੀਵਾਂ ਹੈ ਜੀ, ਕਮਰਾ ਵੀ ਨੀਵਾਂ ਹੈ ਜੀ।
ਹਾਂ, ਕਮਰਾ ਵੀ ਨੀਵਾਂ, ਕਿਉਂਕਿ ਅੰਦਾਜ਼ਾ ਕਈ ਵਾਰ ਵੀਡੀਓ 'ਚ ਭਰਾ ਲਾ ਲੈਂਦੇ ਵੀ ਯਾਰ ਪਿੱਛੇ ਤਾਂ ਛੋਟਾ ਲੱਗੀ ਜਾਂਦਾ ਘੋੜਾ, ਤੇ ਕੱਦ ਦਾ ਬਹੁਤ ਫਰਕ ਪੈ ਜਾਂਦਾ ਬਾਈ।
ਨਹੀਂ ਨਹੀਂ ਨਹੀਂ, ਬਿਲਕੁਲ ਕਮਰਾ ਵੀ, ਹਾਂ ਕਮਰਾ ਵੀ ਨਹੀਂ ਹੈਗਾ ਜੀ।
ਤੇ ਬਈ ਹੁਣ ਆਪਾਂ ਛੱਡਣਾ ਸਟੱਡ ਸਰਵਿਸ ਵਾਸਤੇ ਕਿ ਨਾ ਜੀ?
ਵੀਰੇ ਇਹ ਬਸ ਤਕਰੀਬਨ ਆਪਣੇ ਖਾਸ ਖਾਸ ਭਰਾਵਾਂ ਦੀਆਂ ਤਿੰਨ ਚਾਰ ਘੋੜੀਆਂ ਦੇ ਛੱਡਾਂਗੇ ਜੀ, ਉਸ ਤੋਂ ਬਾਅਦ ਅਗਲੇ ਸਾਲ ਛੱਡਾਂਗੇ ਵੀਰੇ ਪ੍ਰੋਪਰ ਜਿਹੜਾ।
ਅੱਛਾ ਵੀਰੇ, ਠੀਕ ਹੈ ਵੀ ਆ ਸਿਆਲ ਟਪਾ ਕੇ।
ਹਾਂ ਬਿਲਕੁਲ ਜੀ, ਵੈਸੇ ਛੱਡਿਆ ਨਹੀਂ ਹੈਗਾ ਹਜੇ ਇੱਕ ਵੀ ਘੋੜੀ ਤੇ।
ਅੱਛਾ ਜੀ, ਛੱਡਿਆ ਨਹੀਂ ਬਾਈ।
ਨਹੀਂ, ਬਿਲਕੁਲ ਨਹੀਂ ਛੱਡਿਆ। ਹੁਣ ਛੱਡਾਂਗੇ, ਆਪਣੇ ਕੋਲ ਦੋ ਘੋੜੀਆਂ ਆਪਣੀ ਹੀਟ ਤੇ ਆਈਆਂ, ਉਹਨਾਂ ਤੇ ਛੱਡਾਂਗੇ।
ਠੀਕ ਹੈ ਬਾਈ,
ਇੱਕ ਦੋ ਭਰਾ ਆਪਣੇ ਖਾਸ ਜੇ ਕੋਈ ਵੀਡੀਓ ਦੇਖ ਕੇ ਕਹਿਣਗੇ, ਇੱਕ ਦੋ ਘੋੜੀਆਂ ਤੇ ਛੱਡ ਦਾਂਗੇ, ਜ਼ਿਆਦਾ ਤਾਂ ਨਹੀਂ।
ਠੀਕ ਹੈ ਬਾਈ। ਹਾਂ ਬਈ, ਕਾਰਨ ਕਈ ਵਾਰ ਇਹ ਹੁੰਦਾ ਨਾ, ਕਿਉਂਕਿ ਬਈ ਜੇ ਜਿਵੇਂ 2.5 ਸਾਲ ਉਮਰ ਆ, ਇੱਕ ਦੋ ਘੋੜੀ ਤੇ ਜਾਂ ਤਿੰਨ ਤੇ ਘੋੜੀਆਂ ਤੇ ਤਾਂ ਛੱਡ ਲੈਂਦੇ ਆ ਵੀ ਬੱਚਾ ਥੋੜ੍ਹਾ ਜਿਹਾ ਖੁੱਲ੍ਹ ਜਾਂਦਾ, ਵੀ ਉਹ 'ਚ ਅਗਰੈਸ਼ਨ ਆਉਣ ਲੱਗ ਜਾਂਦਾ ਘੋੜਿਆਂ ਦਾ, ਹਨਾ।
ਬਿਲਕੁਲ ਖੁੱਲ ਜਾਂਦਾ ਬਿਲਕੁਲ ਬਿਲਕੁਲ, ਥੋੜਾ ਹੰਕਾਰ ਵੱਧ ਜਾਂਦਾ ਘੋੜੇ ਦਾ ਤੇ ਫਿਰ ਪ੍ਰੋਪਰ ਨਾਲੇ ਬੱਚੇ ਆ ਜਾਣਗੇ, ਨਾਲੇ ਉਦੋਂ ਤੱਕ ਪ੍ਰੋਪਰ ਤਿਆਰ ਹੋ ਜਾਊਗਾ ਜੀ ਤੇ ਫਿਰ ਗਾਂਹ ਛੱਡਾਂਗੇ ਜੀ।
ਠੀਕ ਆ ਬਾਈ, ਹਾਂ ਬਿਲਕੁਲ।
ਐਤਕੀ ਸ਼ੋਆਂ 'ਚ ਵੀ ਪਾਵਾਂਗੇ, ਦੋ ਦੰਦ 'ਚ ਪਾਵਾਂਗੇ ਐਤਕੀ ਸ਼ੋਅ 'ਚ।
ਠੀਕ ਹੈ ਬਾਈ, ਠੀਕ ਹੈ ਬਾਈ,
ਹਾਂ, ਮੇਨ ਇਹ ਸ਼ੋਅ ਕਰਕੇ ਲਿਆਂਦਾ ਐਤਕੀ ਜੀ, ਵੀ ਥੋੜਾ ਤਿਆਰ ਕਰਾਂਗੇ ਤੇ ਸ਼ੋਆਂ 'ਚ ਪਾਊਗਾ ਜੀ।
ਠੀਕ ਹੈ ਬਾਈ। ਤੇ ਹੈ ਬਾਈ ਬਿਲਕੁਲ ਫੋਟੋ ਕਾਪੀ ਆਪਦੇ ਪਿਓ ਦੀ ਬਿਲਕੁਲ, ਹਨਾ ਬਾਈ?
ਵੀਰੇ ਬਿਲਕੁਲ ਫੋਟੋ ਕਾਪੀ ਕਹਿ ਸਕਦੇ, ਪਰ ਕੱਟ ਕੰਡੀਸ਼ਨਾਂ 'ਚ ਪੇ ਨੂੰ ਮਾਤ ਪਾ ਗਿਆ ਤੇ ਪੇ ਦਾ ਫਾਇਦਾ ਵੀ ਤਾਂ ਹੀ ਆ ਵੀਰੇ ਜੇ ਬੱਚਿਆਂ ਦੇ ਵਿੱਚ ਆਪਣੀ ਕਰੇ
ਹਾਂ ਪਿਓ, ਹਾਂ ਪਿਓ ਤੋਂ ਉੱਪਰ ਚਲਾ ਗਿਆ। ਹਾਂ, ਇੱਕ ਤੁਹਾਡਾ ਇਹ ਕੰਮ ਸੌਖਾ ਹੋ ਜਾਊ ਨਾ ਜੇ ਕੋਈ ਪੁੱਛੇ ਸੂਰਯਵੰਸ਼ ਦਾ ਰਿਜ਼ਲਟ ਇਹਦੇ ਵੱਲ ਨਾਲ ਹੀ, ਪਰ ਪਿਓ ਆ ਖੜਾ ਨਾਲ ਪੁੱਤ ਆ ਖੜਾ ਬਾਈ।
ਨਾਲ ਹੀ। ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਤੇ ਉਹਨੇ ਵੀ ਬਿਲਕੁਲ ਨਹੀਂ ਕਰਿਆ ਜਿਵੇਂ ਜਾਣਦੀ ਹੋਵੇ ਵੀ ਮੇਰੇ ਪੁੱਤ ਹਨਾ, ਕੋਈ ਅਗਰੈਸ਼ਨ ਨਹੀਂ ਜ਼ਿਆਦਾ ਦਿਖਾਇਆ।
ਹਾਂ ਨਹੀਂ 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 ਵੀਰੇ, ਇੱਦਾਂ ਨਹੀਂ, ਮੈਂ ਕਿਸੇ ਨੂੰ ਵੀ ਜਾਲੀ ਨਹੀਂ ਪੜਦਾ ਨਹੀਂ ਕੀਤਾ, ਸਾਰੇ ਘੋੜੇ ਹੀ ਆ ਇੱਧਰਲੇ ਪਾਸੇ ਸ਼ੀਰੇ 'ਚ।
ਹਾਂ, ਬਾਕੀ ਜਿਹੜਾ ਉਰੇ ਮਾਹੌਲ ਆ ਬਈ, ਮੱਖੀ ਮੱਛਰ ਦਾ ਬਿਲਕੁਲ ਵੀ ਨਹੀਂ ਹੈਗਾ ਬਈ, ਜਿਵੇਂ ਇਹ ਮੌਸਮ 'ਚ ਹੁੰਦੀ ਆ ਮੱਖੀ ਮੱਛਰ ਜ਼ਿਆਦਾ, ਹਨਾ।
ਤੇ ਨਹੀਂ ਵੀਰੇ, ਬੜੀ ਕਿਰਪਾ ਇਸ ਚੀਜ਼ ਦੀ। ਇੱਕ ਮੈਂ ਤੁਹਾਨੂੰ ਦਵਾਈ ਵੀ ਦਿਖਾ ਲਈ ਸੀ, ਅਸੀਂ ਉਹ ਰੱਖ ਛੱਡੀ ਦੀ ਆ ਬਾਈ, ਉਹਨਾਂ ਦਾ ਵੈਸੇ ਵੀ ਨਹੀਂ ਰਹਿੰਦੀ ਜੀ, ਤਾਂ ਦਾਣਾ ਚਾਹੇ ਉਬਾਲ ਕੇ ਪਾ ਦਿਓ, ਭੇ ਕੇ ਪਾ ਦਿਓ।
ਹਾਂ, ਅੱਛਾ ਬਾਈ, ਠੀਕ ਆ। ਫਾਰਮ ਵੀ ਬਾਈ ਪੂਰਾ ਖੁੱਲਾ ਡੁੱਲਾ ਹਵਾਦਾਰ ਬਣਾਇਆ ਹੋਇਆ, ਜਾਨਵਰ ਸਟ੍ਰੈਸ ਫ੍ਰੀ ਰਹਿੰਦਾ ਜੀ।
ਹਾਂ ਇਹ ਵੀਰੇ ਇਹਦਾ ਸਿਸਟਮ ਕਰਨ ਦਾ ਇਹੀ ਸੀ ਵੀ ਖੇਤਾਂ 'ਚ ਹੈਗਾ ਵੀ ਕਿਤੇ ਲਾਈਟ ਵੀ ਗਈ ਹੋਵੇ, ਸਾਨੂੰ ਹੁਣ ਪੱਖੇ ਬੰਦ ਆ ਜੀ ਇਸ ਵੇਲੇ ਪਏ, ਠੀਕ ਆ, ਤੇ ਕੋਈ ਕਹਿ ਨਹੀਂ ਸਕਦੇ ਵੀ ਸਫੋਕੇਸ਼ਨ ਹੋ ਜਾਏ, ਗਰਮ ਵੀ ਹੋ ਜਾਏ, ਪ੍ਰੋਪਰ ਤਾਂ ਕੀਤੇ ਹੀ ਘੋੜੇ ਆ।
ਹਾਂ ਬੰਦ ਨੇ ਵੀਰੇ। ਹਾਂ
ਇੱਧਰ ਗਾਂਹ ਵਧਾਵਾਂਗੇ ਹੋਰ, ਤੇ ਸਿਸਟਮ ਹੀ ਇਸ ਹਿਸਾਬ ਨਾਲ ਰੱਖਿਆ ਸੀ ਵੀ ਗਰਮੀ ਬੱਤੀ ਨਾ ਵੀ ਹੋਵੇ ਤਾਂ ਵਧੀਆ ਸਿਸਟਮ ਚੱਲਦਾ ਰਹਿੰਦਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ
ਲਓ ਵੀ ਨਾਂ ਰੱਖਤਾ ਬਾਈ ਨੇ ਬ੍ਰਹਮਾ, ਕੱਦ ਇਹਦਾ 66 ਇੰਚ ਆ, ਦੋ ਦੰਦ ਸਟਾਰਟ ਹੁੰਦਾ ਜੇ, ਉੱਪਰਲੀਆਂ ਟੋਪੀਆਂ ਲਾਈਆਂ ਨੇ। ਤੇ ਇਹਦੇ ਪਿਓ ਦੇ ਦਰਸ਼ਨ ਵੀ ਬਾਈ ਆਪਾਂ ਕਰਾ ਦਈਏ ਜੀ, ਤੇ ਨਾਲ ਹੀ ਪਿਓ ਖੜਾ ਇੱਧਰ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਇਹਦੀ ਆਪਾਂ ਕਈ ਵਾਰ ਵੀਡੀਓ ਕਰੀ ਆ ਸੂਰਿਆਵੰਸ਼ ਦੀ, ਤੇ ਉਹਦੇ ਦੋ ਪੈਰ ਚਿੱਟੇ ਆ ਤੇ ਇਹਦੇ ਤਿੰਨ ਪੈਰ ਚਿੱਟੇ ਆ ਬਾਈ।
ਪੁੱਤ ਇੱਧਰ। ਬਿਲਕੁਲ, ਇਹਦੇ ਤਿੰਨ ਪੈਰ ਚਿੱਟੇ ਆ ਜੀ।
ਇਹ ਬਿਲਕੁਲ ਆਪਦੇ ਦਾਦੇ ਵਾਲੀ ਕਾਪੀ ਤੇ ਆ ਬਾਈ।
ਬਿਲਕੁਲ ਜੀ ਬਿਲਕੁਲ।
ਬਿਲਕੁਲ ਬਿਲਕੁਲ। ਇਹਦੀ ਹੁਣ ਫੀਸ ਕਿੰਨੀ ਰੱਖੀ ਹੋਈ ਆ ਆਪਾਂ ਨੇ ਵੀਰੇ?
ਵੀਰੇ ਇਹਦੀ 41,000 ਫੀਸ ਆ ਜੀ।
41,000।
ਹਾਂਜੀ ਇਹਦੀ 41,000 ਆ ਜੀ।
ਠੀਕ ਆ ਬਾਈ। ਤੇ ਇਹ ਵੀ ਬਾਈ DNA ਤੁਹਾਨੂੰ ਦੱਸਿਆ ਵੀ ਅਪਰੂਵਡ ਆ ਸਾਰੇ ਪਾਸੇ। ਤੇ ਧੌਣ ਧੂਣ ਦਾ ਅੰਦਰ ਖੜਾ ਘੋੜਾ ਸੀ ਨੇ ਸ਼ਾਰਟ ਤਾਂ ਨਹੀਂ ਲਿਆ, ਮੌਸਮ ਅੱਜ ਖਰਾਬ ਸੀਗਾ।
ਬਿਲਕੁਲ ਬਿਲਕੁਲ। ਪੁੱਤ ਨਹੀਂ। ਬਿਲਕੁਲ
ਤੇ ਇਹਦੀ 41,000। ਹੋਰ ਵੀ ਬਈ ਆਪਾਂ ਬਾਕੀ ਜਾਨਵਰਾਂ ਦੀ ਮੋਟੀ ਮੋਟੀ ਜਾਣਕਾਰੀ ਦੇ ਦਈਏ ਦੋਸਤਾਂ ਨੂੰ।
ਬਿਲਕੁਲ ਬਿਲਕੁਲ
ਤੇ ਸਟੱਡ ਸਰਵਿਸ ਓਪਨ ਇਹਦੀ, ਇਹ ਆ ਗਿਆ ਅਲੀਸ਼ਾਨ ਲਾਈਨ ਚੋਂ ਬਾਈ, ਅਲੀਸ਼ਾਨ ਦੀ ਚੌਥੀ ਪੀੜ੍ਹੀ ਆ ਗਿਆ ਜੀ ਇਹ।
ਬਿਲਕੁਲ ਬਿਲਕੁਲ ਜੀ ਬਿਲਕੁਲ ਜੀ।
ਤੇ ਇਹ ਵਛੇਰੇ ਨੂੰ ਅਜੇ ਰੱਖਿਆ ਤਾਂ ਬਾਈ ਨੇ ਅੰਦਰੇ ਹੋਇਆ, ਪਰ ਆਉਣ ਵਾਲੇ ਦਿਨਾਂ 'ਚ ਇਹਨੂੰ ਦਿਖਾਵਾਂਗੇ, ਕਿਉਂਕਿ ਬਾਈ ਥੋੜੀ ਸੱਟ ਲੱਗ ਗਈ ਸੀ ਇਹਦੇ ਬੱਚਾ ਜਦੋਂ ਤੁਸੀਂ ਲੈ ਕੇ ਆਏ ਸੀ।
ਵੀਰੇ ਹਾਂ, ਇਹ ਵੀਰੇ 4 ਮਹੀਨੇ ਦੇ ਸੀ, ਇਹਦੇ ਸੱਟ ਲੱਗੀ ਸੀ, ਪਰ ਮੈਨੂੰ ਸਾਰੇ ਕਹਿੰਦੇ ਸੀ ਨਹੀਂ ਬਚਣਾ ਹੈਗਾ, ਪਰ ਪਰਮਾਤਮਾ ਦੀ ਕਿਰਪਾ ਨਾਲ ਜੋ ਇਹਦੀਆਂ ਗਰਦਨ ਆ, ਜੋ ਇਹਦੀ ਵੇਲ ਆ, ਜੋ ਇਹਦੀ ਸ਼ਕੀਨੀ ਆ, ਤੇ ਉਹ ਨੁਕਰਿਆਂ 'ਚ ਆਮ ਤੁਸੀਂ ਗਿਣਤੀ ਦਿਆਂ 'ਚ ਦੇਖਣ ਨੂੰ ਮਿਲੂਗੀ ਤੁਹਾਨੂੰ ਇਹ ਚੀਜ਼ ਨਾ।
ਹੂੰ ਹੂੰ ਹਾਂ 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 ਹਾਂ। ਜਿਹੜੇ ਤਾਂ ਤਿੰਦਰ ਬਾਈ ਕਾਰੀਗਰ ਬੰਦੇ ਨੇ, ਉਹਨਾਂ ਨੇ ਤਾਂ ਇਹ ਵਛੇਰੇ ਵੱਲ ਟੁੱਟ ਟੁੱਟ ਆਉਣਾ, ਪਤਾ ਉਹਨਾਂ ਨੂੰ, ਕਿਉਂਕਿ ਇਹਦੀ ਮਾਂ ਦੀ ਜੋ ਖਾਨਦਾਨੀ ਆ, ਪਿਓ ਦੀ, ਜੇ ਮਤਲਬ ਇਹਦੇ ਸੱਟ ਨਾ ਵੱਜਦੀ ਤਾਂ ਮੈਨੂੰ ਇਹ ਲੱਗਦਾ ਵੀ ਅੱਜ ਕਾਕੀ ਦਾ ਸਭ ਤੋਂ ਵੱਡੇ ਬੱਚਿਆਂ 'ਚ ਇੱਕ ਹੋਣਾ ਸੀ ਬਾਈ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ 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 ਵੀਰ ਜੀ ਬਿਲਕੁਲ ਬਿਲਕੁਲ।
ਹਾਂ, ਕਿਉਂਕਿ ਮਾਂ, ਹਾਂ
ਇਹ ਵੀਰ ਜੀ ਉਹਨੂੰ ਲੈਣ ਦਾ ਕਾਰਨ ਵੀ ਇਹ ਸੀ ਯਾਰ, ਇਹਦੀ ਮਾਂ ਘੱਟੋ ਘੱਟ ਇਹ ਬੇਗੋਵਾਲ ਬਿੱਲੂ ਅੰਕਲ ਤੋਂ ਖੜੀ ਆ।
ਹਾਂ ਹਾਂ।
ਮੈਨੂੰ ਪਿੰਡ ਦਾ ਨਾਂ ਚੇਤਾ ਭੁੱਲ ਗਿਆ, ਅਬੋਹਰ ਦੇ ਵਿੱਚ।
ਬੇਗਾਂ ਵਾਲੀ ਜੀ।
ਬੇਗਾਂ ਵਾਲੀ ਜੀ।
ਹਾਂਜੀ ਹਾਂ।
ਤੇ ਔਨ ਸਕੇਲ 66.5 ਇੰਚ ਸਮੁੰਦਰ ਦੀ ਆ ਜੀ।
ਠੀਕ ਹੈ ਵੀਰੇ।
ਉੱਡੀ ਘੋੜੀ ਮੈਂ ਅੱਜ ਤੱਕ ਨਹੀਂ ਵੇਖੀ ਜੀ, ਜਿੱਡੀ ਖੁੱਲੀ ਬਾਡੀ ਦੀ, ਇਕੱਲਾ ਕੱਦ ਹੀ ਨਹੀਂ ਕਹਿ ਸਕਦੇ, ਜਿੱਡੀ ਵੇਲ ਦੀ ਆ। ਤੇ ਇਹ ਵੀ ਅਸੀਂ ਵੀਰ ਜੀ ਚੌਥੇ ਗੇੜੇ ਸੌਦਾ ਕੀਤਾ ਸੀ ਯਾਰ, ਤੇ 8 ਦਿਨ ਤੋਂ ਇਹਨੂੰ ਦੇਖਦੇ ਹੁੰਦੇ ਸੀਗੇ।
ਠੀਕ ਹੈ।
ਪਰ ਜਦੋਂ ਲਾਸਟ ਕਾਕੀ ਦੇ ਸੱਟ ਲੱਗੀ ਸੀ, ਉਦੋਂ ਨਾਲ ਸੌਦਾ ਹੋਇਆ ਸੀ ਜੀ। ਇਹ
ਇਹ ਤੇ ਵੀ ਗਰਾਈ ਸੀ ਮੰਨ ਲਓ ਬੱਚੇ ਦੇ,
ਗਰਾਈ ਕਹਿ ਸਕਦੇ। ਭਲਵਾਨ ਅੰਕਲ ਹੁਣਾਂ ਨੂੰ ਵੀ, ਭਾਈ ਹੁਣਾਂ ਨੂੰ ਵੀ, ਪ੍ਰੀਤਮ ਨੂੰ ਵੀ ਪਤਾ ਇਹਦੇ ਵੀ ਸੱਟ ਲੱਗੀ ਸੀ, ਸਾਰੇ ਤੇ ਬੰਦਿਆਂ ਨੂੰ ਪਤਾ ਵੀ ਇਹ ਨਹੀਂ ਵੀ ਕਾਕੀ ਦੀ ਡੈਥ ਹੋ ਗਈ, ਉਸ ਤੋਂ ਬਾਅਦ ਕਾਕੀ ਦਾ ਬਣਾਇਆ ਹੋਇਆ।
ਹਾਂ ਨਾ, ਉਹ ਤਾਂ ਪਤਾ ਇਹ ਬੱਚੇ ਬਾਰੇ।
ਜਿੰਨੇ ਵੱਡੇ ਬਰੀਡਰਾਂ ਸਾਰਿਆਂ ਨੂੰ ਪਤਾ ਆ ਵੀ ਉਹ ਸੱਟ ਲੱਗੀ ਸੀ, ਵਿਚਾਰਾ ਲਿਆਂਦਾ ਵੀ ਮੈਂ ਬੜੀ ਕੀਮਤ ਵੱਡੀ।
ਜਦੋਂ ਤੁਹਾਡਾ ਸੌਦਾ ਹੋਇਆ ਤਾਂ ਮੰਗਿਆ ਵੀ ਬੜਿਆਂ ਨੇ ਇਹ।
ਬਹੁਤ ਮੰਗਿਆ ਜੀ, ਹਾਂਜੀ ਹਾਂਜੀ, ਬਹੁਤ ਮੰਗਿਆ। ਤੇ ਪਰ ਕਰਮਾਂ ਵਾਲੇ ਦੇ ਆਉਂਦੇ ਸੱਟ ਲੱਗੀ, ਪਰ ਬਾਬੇ ਦੀ ਕਿਰਪਾ ਥੋੜੀ ਸੋਜ ਰਹਿ ਗਈ।
ਮਿਹਨਤ ਆ ਦੇਖੋ ਬਾਈ, ਤੁਸੀਂ ਬੱਚਾ ਬਚਾ ਲਿਆ ਫਿਰ ਵੀ ਇਹ, ਹਨਾ।
ਇਹਦਾ ਮਹੀਨੇ ਤੱਕ ਰਿਜ਼ਲਟ ਆ ਜਾਊਗਾ ਬਾਈ।
ਅੱਛਾ ਬਾਈ।
ਦੋ ਰਿਜ਼ਲਟ ਆਪਣੇ ਘਰ ਆ ਜਾਣਗੇ। ਆਪਣੀ ਵੱਡੀ ਘੋੜੀ ਪਹਿਲੀ ਤੇ ਛੱਡਿਆ।
ਅੱਛਾ ਬਾਈ।
ਇਹ ਬਸ ਮੈਨੂੰ ਨਹੀਂ ਕੁਝ ਕਹਿੰਦਾ, ਬਾਕੀ ਹਰੇਕ
ਬਾਕੀਆਂ ਨੂੰ ਪੈਂਦਾ ਬਾਈ। ਬਾਈ ਤੁਸੀਂ ਫਿਰ ਇਹ ਤੇ ਮਿਹਨਤ ਬਹੁਤ ਕੀਤੀ ਆ ਕਰਮ ਵਾਲੇ ਦੇ, ਹਨਾ।
ਇਹਨੂੰ ਆਦਤ ਵੀ ਤਾਂ ਹੀ ਪੈ ਗਈ, ਜਦੋਂ ਫਿਰ ਸੱਟ ਲੱਗੀ ਸੀ, ਮਾਂ ਤੋਂ ਟੁੱਟਿਆ ਸੀ ਬਾਈ। ਤੇ ਮੇਰਾ ਮੰਜਾ ਪੱਕਾ ਹੀ ਇਹਦੇ ਅੰਦਰ ਰਹਿੰਦਾ ਸੀ, ਉਹ ਪਿਛਲੇ ਕਮਰੇ 'ਚ ਹੁੰਦਾ ਸੀ ਪੁਰਾਣਿਆਂ 'ਚ। ਤੇ ਰਾਤ ਨੂੰ ਇਹਨੇ ਮੈਨੇ ਇੱਦਾਂ ਖੇਡੀ ਜਾਣਾ, ਲੰਮਾ ਪਿਆ ਹੋਣਾ, ਧੌਣ ਨਾਲ ਇੱਦਾਂ ਖੇਡੀ ਜਾਣਾ, ਇਹਨੂੰ ਉਹੀ ਆਦਤ ਪੈ ਗਈ। ਬਸ ਇਹਨੇ ਦੰਦੀ ਨਹੀਂ ਮੇਰੇ ਵੱਢਣੀ, ਮੇਰੇ ਨਾਲ ਇੱਦਾਂ ਨੇ ਖੇਡੀ ਜਾਣਾ ਇਹਨੇ ਸਾਰੀ ਦਿਹਾੜੀ।
ਇਹੀ ਪਿਆਰ ਹੁੰਦਾ ਬਾਈ ਘੋੜੇ ਵਾਲਿਆਂ ਦਾ। ਇਹਦੀ ਫਿਰ ਸਟੱਡ ਸਰਵਿਸ ਓਪਨ ਕੀਤੀ
ਵੀਰੇ? ਇਹਦੀ ਕਰਤੀ ਓਪਨ ਜੀ। ਠੀਕ ਹੈ, ਇਹਦੀ 25,000 ਫੀਸ ਰੱਖੀ ਆ।
ਠੀਕ ਹੈ ਬਾਈ।
ਠੀਕ ਹੈ ਜੀ, ਤੇ ਤਕਰੀਬਨ ਵਾਹਵਾ ਆਪਣੇ ਏਰੀਏ 'ਚ ਸੋਚਿਆ ਤਾਂ ਨਹੀਂ ਸੀ, ਸਾਡਾ ਪਲਾਨ ਇਹੀ ਸੀ ਯਾਰ ਵੀ ਇੱਕ ਦੋ ਘੋੜੀਆਂ ਮੇਟ ਕਰਾਵਾਂਗੇ, ਪਰ ਸਾਡੇ ਸਾਰੇ ਖਾਸ ਮਿੱਤਰਾਂ, ਸਾਰੇ ਸੱਜਣਾਂ ਨੂੰ ਸੀ ਵੀ ਰੁਕਿਆ ਕਿਸੇ ਨੂੰ ਗਿਆ ਨਹੀਂ, ਪਰ ਤਕਰੀਬਨ 8-10 ਘੋੜੀਆਂ ਤੋਂ ਮੇਟ ਹੋ ਗਈਆਂ ਜੀ।
ਠੀਕ ਹੈ ਬਾਈ।
ਹਾਂਜੀ।
ਨਹੀਂ, ਚੰਗਾ ਬਹੁਤ ਆ ਬਾਈ।
ਇਹ ਔਨ ਸਕੇਲ ਵੀ ਜੀ ਹੁਣ ਅੰਦਰ ਖੜਾ ਕਰਕੇ ਲੱਗਦਾ 63.5 ਇੰਚ ਔਨ ਸਕੇਲ ਅੱਜ ਦੀ ਡੇਟ 'ਚ ਹੋ ਗਿਆ ਵਾਟਰ ਵਾਲਾ, ਕਿਉਂਕਿ ਆਪਣਾ ਜੋ ਤੁਹਾਨੂੰ ਵੀਡੀਓ 'ਚ ਹਾਈਟ ਕਹਾਂਗੇ, ਸਾਡਾ ਕੋਈ ਭਰਾ ਆ ਕੇ ਫੀਤਾ ਲਾ ਲੈ, ਅਸੀਂ ਕਿਸੇ ਨੂੰ ਰੋਕਦੇ ਨਹੀਂ ਜੀ। ਠੀਕ ਆ, ਕੋਈ DNA ਦੇਖ ਲੈ, 63.5 ਹੈਗਾ, ਪਰ ਹਜੇ ਦੋ ਦੰਦ ਆ ਜੀ ਇਹ।
ਅੱਛਾ ਬਾਈ।
34 ਕੁ ਮਹੀਨੇ ਉਮਰ ਹੋਈ ਹੈ ਇਹਦੀ।
ਅੱਛਾ
ਤੇ ਹੁਣ ਤੁਰਿਆ ਜੀ ਬਾਈ, ਸੱਟ ਤੋਂ ਵਾਂਝਾ ਹੀ ਹੁਣ, ਯਾਨੀ ਕਿ 1 ਸਾਲ ਪਹਿਲਾਂ, ਯਾਨੀ ਕਿ 3 ਕੁ ਮਹੀਨੇ ਪਹਿਲਾਂ ਜ਼ਖਮ ਇਹਦਾ ਬੰਦ ਹੋਇਆ ਜੀ।
ਹਾਂ, ਬਿਲਕੁਲ।
ਇਹਦਾ ਜਦੋਂ ਤੋਂ ਸੱਟ ਲੱਗੀ, ਜ਼ਖਮ ਹੀ ਨਹੀਂ ਬੰਦ ਹੋਇਆ ਸੀ ਬਾਈ।
ਅੱਛਾ ਬਾਈ, ਹਾਂ, ਰੇਸ਼ਾ ਵੱਗੀ ਜਾਂਦਾ ਸੀ।
ਰੇਸ਼ਾ ਵਗੀ ਜਾਂਦਾ ਸੀ।
ਠੀਕ ਆ ਮਿੱਤਰੋ, ਇਹ ਵਛੇਰਾ ਵੀ ਦੇਖ ਕੇ ਜੇ ਤੁਹਾਡੀ ਰੂਹ ਖੁਸ਼ ਹੋ ਜੂ। ਤੇ ਇੱਕ ਆਹ ਘੋੜਾ ਤੁਹਾਨੂੰ ਦਿਖਾਉਣਾ, ਇਹਦੀ ਆਪਾਂ ਪਹਿਲਾਂ ਵੀਡੀਓ ਵੀ ਕੀਤੀ ਸੀ। ਇਹ ਦੇਵ ਦਾ ਪੁੱਤ ਆ ਗਿਆ ਬਾਈ?
ਇਹ ਨਹੀਂ, ਦੇਵ ਦਾ ਡਾਇਰੈਕਟ ਬੱਚਾ ਜੀ।
ਡਾਇਰੈਕਟ ਬੱਚਾ,
ਤੇ ਦੇਵ ਦਾ ਪਹਿਲਾ ਹੀ ਬੱਚਾ ਜੀ ਇਹ।
ਅੱਛਾ, ਅਲਫਾਜ਼ ਦਾ ਭਰਾ ਸੱਚ?
ਅਲਫਾਜ਼ ਦਾ ਸਗਾ, ਪਰ ਅਲਫਾਜ਼ ਦੂਜੇ ਸੂਏ ਦਾ।
ਅੱਛਾ।
ਇਹ ਪਹਿਲੇ ਦਾ। ਮਾਂ ਇਹਦੀ ਲਕਸ਼ਮੀ ਆ ਗਈ ਜੀ, ਡਾਇਰੈਕਟ ਬਨਰਾਜ ਦੀ। ਇਹ ਸਵੈ ਸਿੰਘ ਜੀ ਦੇ, ਮੈਨੂੰ ਤਾਂ ਸੀ ਸਵੈ ਸਿੰਘ ਦੇ ਘਰ ਦਾ ਜਨਮ ਆ, ਪਰ ਉਹਨਾਂ ਦਾ ਰਿਲੇਟਿਵ ਆ ਜੀ। ਤੇ ਇਹ ਸੌਦਾ ਉਹਨਾਂ ਕੋਲ ਕੋਈ ਹੋਇਆ ਸੀ, ਇਹ ਬੈਬੋ ਪਟੇਲ ਜੀ ਲੈ ਗਏ ਸੀ ਗੁਜਰਾਤ 'ਚ ਹੀ।
ਅੱਛਾ ਜੀ।
ਗੁਜਰਾਤ ਚੋਂ ਆਪਣੇ ਇੱਧਰ ਪੰਜਾਬ ਮੋਗੇ ਆ ਗਿਆ ਸੀ, ਉਹ ਵੀ ਆਪਣਾ ਭਰਾ ਸੀ ਹੈਪੀ, ਉਹਦੇ ਕੋਲੋਂ ਫਿਰ ਇੱਧਰ ਆਪਣੇ ਕੋਲ ਆਇਆ ਜੀ ਇਹ।
ਠੀਕ ਹੈ
ਜੀ। ਇਹ ਬਹੁਤ ਜ਼ਿਆਦਾ ਚੰਗਾ ਸੂਇਆ ਜੀ। ਠੀਕ ਹੈ ਜੀ। ਹੁਣ ਗੁਜਰਾਤ ਵਾਲੇ ਤਾਂ ਦੁਬਾਰਾ ਵੀ ਸਾਨੂੰ ਕਹਿੰਦੇ, ਜਿਹੜੇ ਉੱਥੇ ਬੱਚੇ ਸੀ ਹੁਣ ਪ੍ਰੋਪਰ ਬਣ ਗਏ। 64 64 65 65 ਇੰਚ ਦੀ ਇਹਦੇ ਘੋੜੀਆਂ ਬਣੀਆਂ ਖੜੀਆਂ ਬਾਈ।
ਠੀਕ ਹੈ ਬਾਈ।
ਪ੍ਰੋਪਰ ਸਭ ਤੋਂ ਵੱਡੀ ਗੱਲ ਆ, ਪਟਾ ਜ਼ਿਆਦਾ ਸੂੰਦਾ ਜੀ। ਠੀਕ ਹੈ ਜੀ, ਆਪ ਹੀ ਯਾਨੀ ਕਿ ਉੱਪਰ ਆ ਤੇ ਬੁੱਲ ਤੇ ਨਿਸ਼ਾਨ ਕਰਕੇ ਨਾ, ਪ੍ਰੋਪਰ ਸੂੰਦਾ ਹੀ ਪਟਾ ਜੀ।
ਠੀਕ ਹੈ।
ਠੀਕ ਆ, ਤੇ ਇਹ ਇੰਨੇ ਹੈਵੀ ਸਟਰਕਚਰ ਦੇ ਬੱਚੇ ਦੇਣ ਡਿਆ ਨਾ ਜੀ, ਵੀ ਰੂਹ ਖੁਸ਼ ਕਰਨ ਡਿਆ ਕਿ ਇਹ ਤੋਂ ਵੀ ਸਾਡੇ ਤੇ ਰਿਜ਼ਲਟ ਹੈ ਨਹੀਂ ਸੀ ਇਹਦਾ। ਤਕਰੀਬਨ ਤਿੰਨ ਘੋੜੀਆਂ ਆਪਣੀਆਂ ਇਹ ਤੋਂ ਮੇਟ ਹੈਗੀਆਂ ਜੀ।
ਠੀਕ ਹੈ ਬਾਈ।
ਹਾਂ, ਤੇ
ਮਿੱਤਰੋ, ਬਾਈ ਦੇ ਫਾਰਮ ਤੇ ਗੇੜਾ ਮਾਰ ਲਿਓ, ਸੂਰਿਆਵੰਸ਼ ਦਾ ਬੱਚਾ ਵੀ ਲੈ ਆਏ, ਉਹ ਵੀ ਤੁਸੀਂ ਦੇਖ ਕੇ ਜਾਓ, ਤੁਹਾਡਾ ਰੂਹ ਖੁਸ਼ ਹੋ ਜੂ। ਮੈਨੂੰ ਇੱਕ ਗੱਲ ਤਿੰਦਰ ਬਾਈ ਇਹ ਲੱਗਦਾ, ਜਿਵੇਂ ਤੁਸੀਂ ਕਹਿ ਰਹੇ ਹੋ ਇੱਕ ਦੋ ਘੋੜੀ ਤੇ ਛੱਡਣਾ, ਉਹ ਵੱਧ ਛੱਡਿਆ ਜਾਣਾ, ਮੈਨੂੰ ਪਤਾ, ਕਿਉਂਕਿ ਲੋਕਾਂ ਦੀ ਮੰਗ ਹੁੰਦੀ ਹੈ ਜੋ ਅੱਜ ਦੇ ਟਾਈਮ ਦੇ ਆਪਾਂ ਦੇ ਵੀ ਧੌਣ ਚੰਗੀ ਹੋਵੇ, ਫੇਸ ਚੰਗਾ ਹੋਵੇ, ਕੰਨ ਕੁੰਡੀ ਵਾਲਾ ਹੋਵੇ, ਹਨਾ?
ਬਿਲਕੁਲ।
ਵੀ ਪੂਰਾ ਪਰਫੈਕਟ ਹੋਵੇ, ਉਹ ਸਾਰੀਆਂ ਕੰਡੀਸ਼ਨਾਂ 'ਚ ਪੂਰਾ ਬੱਚਾ ਬਾਈ।
ਉਹ ਅੱਗੇ ਆਪਾਂ ਨਾ ਵੀਰ ਜੀ, ਜਿੱਦਾਂ ਹੁਣ ਸੂਰਯਵੰਸ਼ ਇੱਥੇ ਅਸੀਂ ਉਹਨੂੰ ਇਕੱਠਿਆਂ ਨੂੰ ਕਦੀ ਨਹੀਂ ਦੇਖਿਆ, ਪਰ ਹੁਣ ਜਦੋਂ ਮੈਂ ਸਵੇਰ ਦੇ ਦੇਖੀ ਜਾਂਦਾ ਤਾਂ ਮੈਂ ਤੁਹਾਨੂੰ ਵੀ ਦੱਸਿਆ, ਤਿੰਨ ਚਾਰ ਵਾਰੀ ਮੂੰਹੋਂ ਆਪ ਨਿਕਲਿਆ ਵੀ ਪੇ ਤੋਂ ਘੱਟੋ ਘੱਟ ਜ਼ਿਆਦਾ ਨਹੀਂ 20 ਰਤੀਆਂ ਵੱਧ ਆ ਜੀ।
ਹਾਂ ਨਾ, ਹੋਰ ਵੀ ਅੱਗੇ ਬਾਈ ਜਿਹੜਾ ਘੋੜਾ ਆਪਦੇ ਤੋਂ ਵੱਧ ਕੇ ਸੂਵੇ ਉਹੀ ਘੋੜਾ ਹੁੰਦਾ
ਪੇ ਤੋਂ ਵੱਧ ਆ ਜ਼ਿਆਦਾ। ਕਿਉਂਕਿ ਆਪਾਂ ਸੂਰਯਵੰਸ਼ ਦਾ ਸਾਰੇ ਸਾਡੀ ਸਿਫਤ ਕਰਦੇ ਸੀ ਵੀ ਕਾਂਟੇ ਦੀ ਕਾਪੀ, ਸਾਰੇ ਕਹਿੰਦੇ ਇਹ ਸੀ ਵੀ ਪੂਰਾ ਆਪਣੇ ਦਾਦੇ ਤੇ ਆ, ਵੀ ਸੂੰਦਾ ਵੀ ਦਾਦੇ ਤੇ ਆ ਤੇ ਸ਼ਕਲ ਸੂਰਤ ਤੋਂ ਵੀ ਦਾਦੇ ਤੇ ਆ, ਬਸ ਉਹ ਅਗਲੇ ਪੈਰ ਦਾ ਫਰਕ ਆ, ਉਹਦਾ ਇੱਕ ਚਿੱਟਾ, ਇਹਦਾ ਉਹ ਦੂਜੇ ਪਾਸੇ ਚਿੱਟਾ ਆ।
ਹਾਂ ਹਾਂ
ਤੇ ਜੋ ਨੈਕ ਪ੍ਰੋਫਾਈਲ ਸੀ ਸੂਰਯਵੰਸ਼ੀ ਸਿਫਤ ਕਰਦੇ ਸੀ ਵੀ ਬਹੁਤ ਜ਼ਿਆਦਾ ਘੈਂਟ ਆ, ਪਰ ਪਰਮਾਤਮਾ ਨੇ ਜ਼ਰੂਰ ਖੁਸ਼ ਕਰਤੀ ਇੱਥੇ ਘਰ ਦੇਖ ਕੇ ਵੀ ਉਹ ਤੋਂ ਵੀ ਉੱਪਰ ਆ ਜੀ ਨੈਕ ਪ੍ਰੋਫਾਈਲ, ਜੋ ਬੇਲ ਕਹਿ ਸਕਦੇ, ਵੇਲ ਵੀ ਸੂਰਯਵੰਸ਼ ਤੋਂ ਇੱਕ ਗਿੱਠ ਦਾ ਫਰਕ ਆ, ਨੈਕ ਦਾ ਵੀ, ਤੇ ਮੂੰਹ ਤਾਂ ਤੁਸੀਂ ਦੇਖ ਹੀ ਲਿਆ ਸਾਰਿਆਂ ਨੇ, ਜਿਹੜਾ ਕੋਈ ਦੱਸਣ ਦੀ ਲੋੜ ਹੀ।
ਲੋ ਮਿੱਤਰੋ, ਗੇੜਾ ਮਾਰ ਲਿਓ ਬਾਈ ਦੇ ਫਾਰਮ ਦੇ। ਤਿੰਦਰ ਬਾਈ, ਇੱਕ ਵਾਰ ਆਪਣਾ ਪ੍ਰੋਪਰ ਐਡਰੈਸ, ਕਿਉਂਕਿ ਪਹਿਲਾਂ ਕਈ ਵਾਰ ਹੁੰਦਾ ਸੱਜਣਾਂ ਨੂੰ ਵੀ ਸਾਨੂੰ ਪਤਾ ਨਹੀਂ ਲੱਗਦਾ।
ਜ਼ਿਲ੍ਹਾ ਹੁਸ਼ਿਆਰਪੁਰ ਪੈ ਜਾਂਦਾ।
ਠੀਕ ਆ ਬਾਈ।
ਪਰ ਜ਼ਿਲ੍ਹਾ ਹੀ ਹੁਸ਼ਿਆਰਪੁਰ ਪੈਂਦਾ ਵੀਰੇ, ਪਿੰਡ ਸਾਡਾ ਜਲੰਧਰ ਤੋਂ ਪਠਾਨਕੋਟ ਹਾਈਵੇ ਤੇ ਪੈ ਜਾਂਦਾ।
ਠੀਕ ਆ ਬਾਈ।
ਕਿਉਂਕਿ ਬਹੁਤ ਭਰਾ ਜਦੋਂ ਹੁਸ਼ਿਆਰਪੁਰ ਜ਼ਿਲ੍ਹਾ ਕਹਿ ਦਿੰਦੇ ਆ ਤੇ ਹੁਸ਼ਿਆਰਪੁਰ ਜਾ ਕੇ ਘੁੰਮ ਕੇ ਆਉਂਦੇ ਆ। ਸਾਡਾ ਜ਼ਿਲ੍ਹਾ ਹੁਸ਼ਿਆਰਪੁਰ ਪੈਂਦਾ, ਪਰ ਸਾਡਾ ਪਿੰਡ ਜਿਹੜਾ ਜਲੰਧਰ ਤੋਂ ਪਠਾਨਕੋਟ ਹਾਈਵੇ ਤੇ ਰੋਡ ਦੇ ਉੱਤੇ 1 ਕਿਲੋਮੀਟਰ।
ਟੋਲ ਟੈਕਸ ਟੱਪ ਕੇ ਪੈ ਜਾਂਦਾ।
ਟੋਲ ਟੈਕਸ ਟੱਪ ਕੇ ਜਿਹੜਾ ਇੱਕੋ ਹੀ ਪੈਂਦਾ ਚਲਾਂਗ ਵਾਲਾ, ਟੋਲ ਟੈਕਸ ਟੱਪ ਕੇ ਇੱਕੋ ਹੀ ਕਿਲੋਮੀਟਰ ਤੇ ਸਾਡਾ ਪਿੰਡ ਹੈ।
ਠੀਕ ਆ ਬਾਈ।
ਹਾਂਜੀ।
ਲਓ ਮਿੱਤਰੋ, ਬਾਈ ਦੇ ਮੈਂ ਤੁਹਾਨੂੰ ਮੇਨ ਮੇਨ ਸਾਹਨ ਦਿਖਾਤੇ ਤੇ ਦਿਖਾਏ ਅਸੀਂ ਨੇ ਬਾਹਰੋਂ ਨੇ, ਪ੍ਰੋਫੈਸ਼ਨਲ ਵੀਡੀਓ ਨਹੀਂ ਕੀਤੀ, ਮੌਸਮ ਖਰਾਬ ਸੀ। ਵੀਡੀਓ ਕਿਵੇਂ ਲੱਗੀ ਉਹ ਵੀ ਦੱਸ ਦਿਓ। ਬਾਕੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰੇ ਜਾਨਵਰ ਅਸੀਂ ਪਰਫੈਕਟਲੀ ਦਿਖਾਵਾਂਗੇ ਤੇ ਬੱਚੇ ਦੀ ਵੀ ਬਾਈ ਫੋਟੋਗ੍ਰਾਫੀ ਜੇ ਰਹਿ ਗਈ ਆਪਣੀ।
ਹਾਂ, ਨਹੀਂ ਵੀਰੇ, ਮੌਸਮ ਨਹੀਂ ਸਾਥ ਦਿੱਤਾ।
ਹਾਂ, ਹਾਂ, ਕਮੈਂਟ ਕਰਕੇ ਦੱਸਿਓ ਬਾਈ ਸਾਰੇ ਜਾਨਵਰ ਕਿਵੇਂ ਲੱਗੇ।
ਤੇ ਹੁਣ ਗਾਂਹ ਕਰ ਲਾਂਗੇ।
ਧੰਨਵਾਦ ਬਾਈ ਜੀ ਬਹੁਤ।
Thank you ਵੀਰ ਜੀ।